ਉਹ ਕਹਿੰਦੇ ਮੂਰਖੋ, ਜੇ ਪਾਣੀ ਤੁਹਾਡਾ ਸੂਰਜ ਤੇ ਪਹੁੰਚ ਜਾਂਦਾ ਤੇ ਮੇਰਾ ਪੰਜਾਬ 'ਚ ਕਿਉਂ ਨਹੀਂ ਪਹੁੰਚ ਸਕਦਾ? ਇੱਕ ਤਰਕ ਸੀ ਨਾ। ਇੱਕ ਇੱਕ ਕਮਰੇ ਦੇ ਵਿੱਚ ਵੀਹ ਵੀਹ ਜੀ ਰਹਿ ਰਹੇ ਔਰ ਉਹਨਾਂ ਦੀ ਤੰਗੀ ਤੁਸੀਂ ਦੇਖੋ, ਉਹਨਾਂ ਦਾ ਰਹਿਣ ਸਹਿਣ ਦੇਖੋ ਔਰ ਆਪਦੇ ਖੁੱਲੇ ਮਾਹੌਲ ਨੂੰ ਵੇਖੋ। ਜੋ ਅਸੀਂ ਪਰੇਸ਼ਾਨੀਆਂ ਤੋਂ ਪਾ ਲਿਆ ਨਾ, ਜਿਹੜਾ ਸਾਡਾ ਨਿਤਰੀ ਸ਼ਰਾਬ ਵਾਂਗੂ ਅੱਜ ਦਾ ਅੱਜ ਦਾ ਸਾਡਾ ਸਰੂਰ ਆ, ਇਹਨੂੰ ਘੁੱਟ-ਘੁੱਟ ਕਰਕੇ ਪੀਓ ਔਰ ਨਜ਼ਾਰੇ ਮਾਣੋ ਜ਼ਿੰਦਗੀ ਦੇ, ਕੁਦਰਤ ਦੇ ਗੁਣ ਗਾਓ। ਜ਼ਿੰਦਗੀ ਦੁਬਾਰਾ ਆਉਣੀ ਕਿਤੇ? ਤੇ ਬਾਪ ਕਹਿੰਦਾ ਕਿ ਮੈਂ ਬੇਟੀ ਨੂੰ ਪਿਆਰ ਕਰਦਾ ਤੇ ਬੇਟੀ ਆਪਦਾ ਕੋਈ ਫੈਸਲਾ ਨਹੀਂ ਲੈ ਸਕਦੀ, ਮੇਰਾ ਹੱਕ ਆ ਉਹਦੇ ਤੇ, ਉਹਦੇ ਪਿਆਰ ਤੇ ਮੇਰਾ ਹੱਕ ਆ। ਇਸ ਤਰ੍ਹਾਂ ਹੀ ਮਾਂ ਬੇਟੇ ਤੇ ਆਪਦਾ ਹੱਕ ਜਤਾਉਣ ਡੈ ਪੈਂਦੀ, ਇਸ ਤਰ੍ਹਾਂ ਪ੍ਰੇਮੀ ਪ੍ਰੇਮਿਕਾ ਤੇ ਹੱਕ ਜਤਾਉਣ ਡੈ ਪੈਂਦਾ। ਦਾ ਆਪਣੇ ਅੰਦਰ ਮੈਲ ਰੱਖ ਕੇ ਕਰਦਾ ਤੇ ਉਹਦੀਆਂ ਇਹ ਗੱਲਾਂ ਇੱਕ ਚਿੱਕੜ ਦੇ ਉੱਤੇ ਰੰਗ ਜਿਸ ਤਰ੍ਹਾਂ ਬਖੇਰਿਆ ਹੁੰਦਾ, ਇਹਦੇ ਤੋਂ ਵੱਧ ਕੁਝ ਨਹੀਂ ਹੁੰਦੀਆਂ। ਇਸ ਗੱਲ ਦਾ ਉਹਨੂੰ ਵੀ ਪਤਾ ਹੁੰਦਾ। ਤੇ ਇਸ ਗੱਲ ਨੂੰ ਗੁਰੂ ਨਾਨਕ ਸਾਹਿਬ ਵੀ ਕਹਿੰਦੇ, ਗੱਲੀਂ ਅਸੀਂ ਚੰਗੀਆਂ ਅਚਾਰੀ ਬੁਰੀਆਂ, ਮਨਾਂ ਕਸੁੱਧਾਂ ਮਨੋਂ ਕਸੁੱਧਾਂ ਕਾਲੀਆਂ ਬਾਹਰ ਚਿਟਵੀਆਂ। ਹਰ ਕਿਸੇ ਨੇ ਮਨੁੱਖਤਾ ਦਾ ਘਾਣ ਕਰਕੇ ਇਸ ਧਰਤੀ ਨੂੰ ਆਪਦਾ ਕਬਜ਼ੇ 'ਚ ਅਧਿਕਾਰ 'ਚ ਲੈਣ ਦੀ ਬੜੀ ਕੋਸ਼ਿਸ਼ ਕੀਤੀ ਆ, ਪਰ ਕਿਸੇ ਨੇ ਪਾਇਆ ਕੁਝ ਨਹੀਂ। ਸਾਨੂੰ ਇਹ ਸਾਡੇ ਜ਼ਿੰਦਗੀ ਦੇ ਸਬਕ ਨੇ, ਜੇ ਅਸੀਂ ਇਹਨਾਂ ਤੋਂ ਸਿੱਖਣਾ ਹੋਵੇ। ਵੀ ਆ ਵੀ ਹਰ ਚੀਜ਼ ਦੇ ਵਿੱਚ ਉਹਨਾਂ ਨੇ ਉਂਗਲ ਕਰਨੀ ਹੁੰਦੀ ਆ, ਹਰ ਚੀਜ਼ ਨੂੰ ਇਹ ਜਾਣਨਾ ਹੁੰਦਾ ਵੀ ਕੌਣ ਕਿਸੇ ਦੇ ਘਰ ਆਇਆ, ਕੌਣ ਪ੍ਰਾਹੁਣਾ ਆਇਆ, ਕੌਣ ਗਿਆ ਵਾ, ਕਿਹਦੀ ਮਾਂ ਕਿੱਥੋਂ ਆਈ ਆ, ਕਿਹਦੀ। ਜੇ ਤੁਸੀਂ ਹਾਰ ਮੰਨ ਲਈ ਤੇ ਮੰਨ ਲਈ, ਕਹਿੰਦੇ ਘੋੜਾ ਬਹਿ ਗਿਆ ਬਹਿ ਗਿਆ। ਇਸ ਤਰ੍ਹਾਂ ਹੀ ਇਨਸਾਨ ਆ। ਸਾਡੀ ਜਿੱਤ ਹੁੰਦੀ ਆ ਨਾ, ਇਹਦੇ ਪਿੱਛੇ ਅਸੀਂ ਇਹ ਕਹੀਏ ਕਿ ਅਸੀਂ ਬੜੀ ਸੌਖੀ ਹਾਸਲ ਕਰ ਲਈ ਆ, ਸੌਖੀ ਜਿੱਤ ਦਾ ਕੋਈ ਮਤਲਬ ਨਹੀਂ ਹੁੰਦਾ। ਜਿਹਨੇ ਹਜ਼ਾਰਾਂ ਹਾਰਾਂ ਵੇਖੀਆਂ ਤੇ ਫਿਰ ਜਿੱਤਿਆ ਨਾ, ਉਸ ਬੰਦੇ ਦਾ ਜਿਹੜਾ ਜੀਵਨ ਦਾ ਸਹੀ ਸਵਾਦ ਉਹ ਕੁਝ ਹੋਰ ਹੀ ਹੁੰਦਾ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਸਾਰਿਆਂ ਦਾ। ਜਿੱਥੇ ਵੀ ਦੇਸ਼ ਵਿਦੇਸ਼ ਬੈਠੇ ਜੇ ਮੈਨੂੰ ਵੇਖ ਰਹੇ ਜੇ, ਮੇਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਦੋਸਤੋ, ਹੋਲੀਆਂ ਦੇ ਦਿਨ ਚੱਲ ਰਹੇ ਆ ਔਰ ਹੋਲੀ ਆਉਣ ਵਾਲੀ ਆ ਤੇ ਇਹ ਜਿਹੜੇ ਦਿਨ ਆ ਇਹ ਇੱਕਦਮ ਰੁੱਤ ਬਦਲਣ ਦੇ ਨਾਲ ਨਾ ਉਦਾਸ ਜਿਹੇ ਹੋ ਜਾਂਦੇ ਆ। ਤੇ ਜਿਹੜੇ ਸਾਡੇ ਬਜ਼ੁਰਗ ਸੀ ਜਾਂ ਜਿਹੜੇ ਸਾਡੇ ਦਾਨਿਸ਼ਵਰ ਸੀ, ਉਹਨਾਂ ਨੇ ਤਿਉਹਾਰਾਂ ਨੂੰ ਬਣਾਇਆ ਔਰ ਬੜੇ ਖੂਬਸੂਰਤ ਤਰੀਕੇ ਨਾਲ ਬਣਾਇਆ ਕਿ ਜ਼ਿੰਦਗੀ ਦਾ ਉਲਾਸ, ਉਤਸ਼ਾਹ, ਇਹਦੇ ਜਿਹੜੀ ਆ ਖੁਸ਼ੀ ਉਹ ਇਸ ਉਦਾਸ ਜਿਹੇ ਮੌਸਮ 'ਚ ਭਰੀ ਜਾ ਸਕੇ। ਔਰ ਇੱਕਦਮ ਹੀ ਰੁੱਤ ਬਦਲਣ ਤੋਂ ਬਾਅਦ ਜਦੋਂ ਦੂਸਰੀ ਰੁੱਤ ਸ਼ੁਰੂ ਹੁੰਦੀ ਆ ਤੇ ਇਹਦੇ ਵਿਚਲਾ ਗੈਪ ਜਿਹੜਾ ਭਰਨ ਵਾਸਤੇ ਹੋਲੀਆਂ ਦਾ ਤਿਉਹਾਰ ਆ। ਤੇ ਕਿਉਂਕਿ ਪੰਜਾਬ ਦੇ ਵਿੱਚ ਤੇ ਹੋਲੀ ਬਹੁਤ ਘੱਟ ਖੇਡੀ ਜਾਂਦੀ ਆ, ਮੈਂ ਦੇਖਿਆ ਗੁਜਰਾਤ ਦੇ ਵਿੱਚ ਰਿਹਾ, ਉੱਥੇ ਬਹੁਤ ਹੋਲੀ ਖੇਡਦੇ ਆ। ਔਰ ਹੋਲੀ ਵਾਲੇ ਦਿਨ ਤੇ ਸਵੇਰੇ ਸਵੇਰੇ ਆ ਕੇ ਬਿਸਤਰਿਆਂ 'ਚ ਉੱਠਣ ਵੀ ਨਹੀਂ ਦਿੰਦੇ ਤੇ ਹੋਲੀ ਨੂੰ ਹੋਲੀ ਗਲੇ ਮਿਲਦੇ ਆ, ਬੜੀ ਖੁਸ਼ੀ ਦੇ ਨਾਲ ਰੰਗ ਲਾਉਂਦੇ ਆ। ਫਿਰ ਇਹੋ ਜਿਹੇ ਕਲਰ ਨਹੀਂ ਕਿ ਜਿਹੜੇ ਤੁਹਾਡੀਆਂ ਅੱਖਾਂ 'ਚ ਪਾਉਣ ਜਾਂ ਤੁਹਾਨੂੰ ਕੋਈ ਪਰੇਸ਼ਾਨੀ ਦੇਵੇ, ਸਿਰਫ ਮੱਥੇ ਤੇ ਲਾ ਕੇ ਇੱਕ ਸ਼ਗਨ ਕਰਦੇ ਆ। ਫਿਰ ਢੋਲ ਢਮੱਕਾ ਹੁੰਦਾ, ਗੀਤ ਹੁੰਦੇ, ਹੋਲੀ ਬਾਲੀ ਜਾਂਦੀ ਤੇ ਜਿਹੜੀ ਹੋਲਿਕਾ ਵਾ ਉਹਨੂੰ ਇਹਦੇ ਗੀਤ ਗਾਏ ਜਾਂਦੇ ਆ। ਤੇ ਇਸ ਚੀਜ਼ ਦੀ ਜਿਹੜੀ ਆ ਉਹ ਬੜੀ ਇਹ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਭਾਰਤ ਦਾ ਬੜਾ ਵਧੀਆ ਇਹ ਤਿਉਹਾਰ ਆ। ਤੇ ਸਾਡੇ ਦੋਸਤ ਵੀ ਦੋਸਤੋ ਇਹ ਹੋਲੀ ਵਰਗੇ ਹੁੰਦੇ ਜ਼ਿੰਦਗੀ ਦੇ ਵਿੱਚ। ਕਈ ਰੰਗ ਭਰ ਦਿੰਦੇ ਆ, ਕਈ ਰੰਗ ਬਦਲ ਜਾਂਦੇ ਆ, ਕਈਆਂ ਦੇ ਰੰਗ ਫਿੱਕੇ ਪੈ ਜਾਂਦੇ ਆ, ਕਈਆਂ ਦੇ ਰੰਗ ਹੁੰਦੇ ਹੀ ਨਹੀਂ। ਤੇ ਇਹ ਸਾਰੇ ਤਰ੍ਹਾਂ ਦੇ ਹੀ ਜਿਸ ਤਰ੍ਹਾਂ ਦੇ ਆ ਇਹ ਰੰਗ ਹੁੰਦੇ ਆ, ਉਸੇ ਤਰ੍ਹਾਂ ਦੇ ਇਨਸਾਨ ਵੀ ਆ। ਤੇ ਇੱਕ ਇਨਸਾਨ ਹੀ ਆ ਜਿਹੜਾ ਇੱਕਸਾਰ ਕਦੀ ਵੀ ਨਹੀਂ ਹੁੰਦਾ, ਕੋਈ ਕਿਸੇ ਤਰੀਕੇ ਦਾ ਹੁੰਦਾ, ਕੋਈ ਕਿਸੇ ਤਰੀਕੇ ਦਾ ਹੁੰਦਾ, ਕੋਈ ਕਿਸੇ ਤਰੀਕੇ ਦਾ ਹੁੰਦਾ। ਤੇ ਮੇਰੇ ਵੱਲੋਂ ਇਹ ਜਿਹੜੀ ਹੋਲੀ ਆ ਸਾਰਿਆਂ ਨੂੰ ਮੁਬਾਰਕ। ਤੇ ਇਹ ਜਿਹੜਾ ਹੋਲੀ ਦਾ ਖੁਸ਼ੀ ਦਾ ਤਿਉਹਾਰ ਆ, ਜੇ ਨਹੀਂ ਵੀ ਮਨਾਇਆ ਜਾਂਦਾ ਤੇ ਇਹਨੂੰ ਤਾਂ ਵੀ ਮਨਾਓ, ਤਾਂ ਕਿ ਕਿਸੇ ਬਹਾਨੇ ਅਸੀਂ ਆਪਦੇ ਦੋਸਤਾਂ ਮਿੱਤਰਾਂ ਨੂੰ ਬੁਲਾ ਸਕੀਏ, ਗਲੇ ਮਿਲ ਸਕੀਏ। ਕੋਈ ਨਾ ਕੋਈ ਬਹਾਨਾ ਚਾਹੀਦਾ ਹੁੰਦਾ ਤੇ ਉਹ ਬਹਾਨਾ ਸਾਡੇ ਕੋਲ ਹੈਗਾ ਤੇ ਅਸੀਂ ਇਹ ਰੰਗਾਂ ਦੇ ਜਿਹੜੇ ਆ ਤਿਉਹਾਰ ਆ ਇਹਨਾਂ ਨੂੰ ਰੰਗਾਂ ਸੰਗੀ ਮਨਾ ਸਕੀਏ। ਦੋਸਤੋ, ਇਹ ਦੁਨੀਆ ਹੀ ਰੰਗ ਤਮਾਸ਼ਾ, ਤੇ ਤੁਸੀਂ ਵੇਖ ਹੀ ਰਹੇ ਜੇ ਕਿ ਕੀ ਪੇਟ ਦੀ ਖਾਤਰ, ਪੈਸੇ ਦੀ ਖਾਤਰ ਕੀ ਕੀ ਚੱਲ ਰਿਹਾ ਔਰ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਅੱਜ ਕੱਲ੍ਹ ਬਾਬੇ ਪੈਦਾ ਹੋ ਰਹੇ ਆ ਔਰ ਕਿਸ ਤਰ੍ਹਾਂ ਕਿਸ ਤਰ੍ਹਾਂ ਉਹ ਤਮਾਸ਼ੇ ਹੋ ਰਹੇ ਆ, ਉੱਥੇ ਕੀ ਕੀ ਰੰਗ ਵਿਖਾਏ ਜਾ ਰਹੇ ਆ। ਔਰ ਮੈਂ ਨਹੀਂ ਕਹਿੰਦਾ ਕਿ ਦੁਨੀਆ ਮੂਰਖ ਆ, ਜਾਂ ਤੇ ਦੁਨੀਆ ਸਿਆਣੀ ਆ ਜਾਂ ਬਾਬੇ ਸਿਆਣੇ ਆ। ਚਲੋ ਇਹ ਤੇ ਮੇਰਾ ਵਿਸ਼ਾ ਨਹੀਂ, ਤੇ ਪਰ ਇਹ ਆ ਵੀ ਤੁਹਾਡਾ ਤਰਕਸ਼ੀਲ ਹੋਣਾ ਬਹੁਤ ਬਿ- ਜ਼ਰੂਰੀ ਆ। ਤੇ ਤਰਕਸ਼ੀਲ ਜਿਹੜਾ ਵਾ ਉਹ ਮੂਰਖ ਬੰਦੇ ਨੂੰ ਬਹੁਤ ਖਲਦਾ ਤੇ ਜਾਂ ਮੂਰਖ ਬਣਾਉਣ ਵਾਲੇ ਨੂੰ ਬਹੁਤ ਖਲਦਾ। ਇਹ ਕਰਕੇ ਜਿਹੜਾ ਤਰਕਸ਼ੀਲ ਆ, ਕੋਈ ਵੀ ਚੀਜ਼ ਆ ਉਹ ਤਰਕ ਆ, ਤਰਕ ਦੇ ਆਧਾਰ ਤੇ ਹੀ ਅਸੀਂ ਗੱਲ ਕਰ ਸਕਦੇ ਹਾਂ। ਜੇ ਬਾਬਾ ਗੁਰੂ ਨਾਨਕ ਦੇਵ ਜੀ ਜਦੋਂ ਗਏ ਸੀ ਹਰਿਦੁਆਰ ਤੇ ਉਹ ਪੰਡਤਾਂ ਨੂੰ ਨਹੀਂ ਸਮਝਾ ਸਕਦੇ ਕਿ ਇਹ ਜਿਹੜਾ ਤੁਸੀਂ ਪਾਣੀ ਚੜ੍ਹਾ ਰਹੇ ਜੇ ਇਹ ਕੀ ਚੀਜ਼ ਆ। ਤੇ ਉਹ ਜਦੋਂ ਸੂਰਜ ਨੂੰ ਪਾਣੀ ਦੇ ਰਿਹਾ ਸੀ ਤੇ ਉਹ ਪੰਜਾਬ ਵੱਲ ਨੂੰ ਮੂੰਹ ਕਰਕੇ ਉਹਨਾਂ ਪਾਣੀ ਚੜਾਉਣਾ ਸ਼ੁਰੂ ਕਰਤਾ। ਤੇ ਸਾਰਿਆਂ ਨੇ ਪੁੱਛਿਆ ਸੀ ਗੁਰੂ ਬਾਬੇ ਨਾਨਕ ਨੂੰ ਕਿ ਇਹ ਬਾਬਾ ਜੀ ਤੁਸੀਂ ਕੀ ਕਰ ਰਹੇ ਜੇ? ਤੇ ਉਹ ਕਹਿੰਦੇ ਮੇਰੇ ਪੰਜਾਬ 'ਚ ਖੇਤ ਸੁੱਕੇ ਆ ਤੇ ਮੈਂ ਉਹਨਾਂ ਨੂੰ ਪਾਣੀ ਦੇ ਰਿਹਾ। ਤੇ ਉਹ ਕਹਿੰਦੇ ਪੰਜਾਬ ਪਾਣੀ ਚਲੇ ਜਾਊ। ਤੇ ਉਹ ਕਹਿੰਦੇ ਮੂਰਖੋ, ਜੇ ਪਾਣੀ ਤੁਹਾਡਾ ਸੂਰਜ ਤੇ ਪਹੁੰਚ ਜਾਂਦਾ ਤੇ ਮੇਰਾ ਪੰਜਾਬ 'ਚ ਕਿਉਂ ਨਹੀਂ ਪਹੁੰਚ ਸਕਦਾ? ਇੱਕ ਤਰਕ ਸੀ। ਹੂੰ ਤੇ ਉਹ ਗੁਰੂ ਨਾਨਕ ਸਾਹਿਬ ਕਹਿੰਦੇ ਆ ਵੀ ਰੋਸ ਨਾ ਕੀਜੈ ਉੱਤਰ ਦੀਜੈ। ਤੇ ਕੋਈ ਵੀ ਤਰਕ ਦੀ ਗੱਲ ਆ ਜਿਹੜੀ ਉਹਨੂੰ ਥੋੜ੍ਹਾ ਜਿਹਾ ਸਮਝਣ ਦੀ ਸਾਨੂੰ ਲੋੜ ਆ। ਅੱਜ ਸਾਨੂੰ ਘਰਾਂ ਦੇ ਵਿੱਚ ਕਿਤਾਬਾਂ ਰੱਖਣ ਦੀ ਲੋੜ ਆ, ਸਾਨੂੰ ਪੜ੍ਹਨ ਦੀ ਲੋੜ ਆ, ਸਾਨੂੰ ਜਾਣ ਦੀ ਜਾਣਨ ਦੀ ਲੋੜ ਆ, ਗਿਆਨ ਦੀ ਲੋੜ ਆ। ਇਹ ਉਹ ਜਿਹੜੀਆਂ ਸਾਡੀਆਂ ਨਲੰਦਾ ਤਰਕਸ਼ੀਲਾ ਯੂਨੀਵਰਸਿਟੀਆਂ ਦਾ ਦੇਸ਼ ਸੀ ਭਾਰਤ, ਜਿੱਥੇ ਵੱਡੇ ਵੱਡੇ ਰਿਸ਼ੀ ਮੁਨੀ ਪੈਦਾ ਹੋਏ, ਐਜੂਕੇਸ਼ਨ ਦਾ ਇਹ ਗੜ੍ਹ ਸੀ ਔਰ ਜਿੱਥੋਂ ਪੂਰੀ ਦੁਨੀਆ ਐਜੂਕੇਸ਼ਨ ਲੈ ਕੇ ਜਾਂਦੀ ਸੀ, ਜਿੱਥੇ ਮਹਾਤਮਾ ਬੁੱਧ ਪੈਦਾ ਹੋਏ, ਗੁਰੂ ਨਾਨਕ ਸਾਹਿਬ ਪੈਦਾ ਹੋਏ ਤੇ ਜਿਨ੍ਹਾਂ ਨੇ ਗਿਆਨ ਦੀ ਰੋਸ਼ਨੀ ਨੂੰ ਵੰਡਿਆ। ਅੱਜ ਜਦੋਂ ਮੈਂ ਵੇਖਦਾ ਭੀੜਾਂ ਨੂੰ ਤੇ ਦੁੱਖ ਹੁੰਦਾ ਬਹੁਤ ਸਾਰਾ ਕੁਝ, ਤੁਸੀਂ ਸਮਝ ਸਕਦੇ ਜੇ ਇਸ ਚੀਜ਼ ਨੂੰ। ਤੇ ਪੜ੍ਹੋ ਤੇ ਕੜੋ ਤੇ ਤਰਕਸ਼ੀਲ ਬਣੋ। ਕੋਈ ਨਾ ਕੋਈ ਸਾਡੇ ਕੋਲ ਕਿਸੇ ਚੀਜ਼ ਦਾ ਵੀ ਇੱਕ ਸਵਾਲ ਹੋਣਾ ਚਾਹੀਦਾ ਵੀ ਆਹ ਚੀਜ਼ ਆ ਕਿਸ ਤਰ੍ਹਾਂ ਇਸ ਤਰ੍ਹਾਂ ਨਹੀਂ ਹੋ ਸਕਦੀ, ਤੇ ਥੋੜ੍ਹਾ ਜਿਹਾ ਤਰਕ ਨਾਲ ਸਾਨੂੰ ਕੰਮ ਲੈਣਾ ਚਾਹੀਦਾ।
ਬਾਕੀ ਦੋਸਤੋ, ਇਹ ਜਿਹੜੀ ਜ਼ਿੰਦਗੀ ਆ, ਇਹ ਪਰੇਸ਼ਾਨੀਆਂ ਦਾ ਹੀ ਨਾਮ ਆ। ਪਰੇਸ਼ਾਨੀਆਂ ਦਾ ਬਾਲਣ ਹੀ ਸਾਡੀ ਹਾਂਡੀ ਜਿਹੜੀ ਆ ਕਾਮਯਾਬੀ ਦੀ, ਉਹਨੂੰ ਬਣਾਉਂਦਾ। ਜੇ ਪਰੇਸ਼ਾਨੀਆਂ ਨਾ ਹੋਣ ਤੇ ਫਿਰ ਸਾਡੀ ਕਾਮਯਾਬੀ ਦਾ ਵੀ ਕੋਈ ਮਜ਼ਾ ਨਹੀਂ। ਇਹ ਕਰਕੇ ਬਹੁਤ ਸਾਰੇ ਬੰਦੇ ਮੈਂ ਵੇਖਿਆ, ਉਹ ਜ਼ਿੰਦਗੀ ਦੀਆਂ ਆਪਦੀਆਂ ਜਿਹੜੀਆਂ ਪਿਛਲੀਆਂ ਸਟੋਰੀਆਂ ਨਾ, ਉਹਨਾਂ ਨੂੰ ਸੁਣਾਉਣਾ ਸ਼ੁਰੂ ਕਰ ਦਿੰਦੇ, ਮੈਂ ਬੜਾ ਦੁਖੀ ਸੀ, ਮੈਂ ਫਲਾਨ ਸੀ, ਮੈਂ ਬੜਾ ਢੋਈਂਦਾ ਸੀ। ਔਰ ਜਦੋਂ ਤੁਹਾਨੂੰ ਇਹ ਚੀਜ਼ਾਂ ਪਰੇਸ਼ਾਨ ਕਰਨ ਤੇ ਉਹਨਾਂ ਲੋਕਾਂ ਵੱਲ ਵੇਖਿਆ ਕਰੋ ਜੋ ਤੁਹਾਡੇ ਤੋਂ ਵੀ ਪਰੇਸ਼ਾਨ ਨੇ। ਔਰ ਸਾਡੇ ਦੇਸ਼ ਦਾ ਤੇ ਇਹ ਹਾਲ ਆ ਕਿ ਲੀਡਰ ਜਿੰਨੇ ਮਰਜ਼ੀ ਦਮਗਜੇ ਮਾਰੀ ਜਾਣ, ਸਾਡੇ ਅੱਜ ਵੀ ਲੋਕ ਜਿਹੜੇ ਕਰੋੜਾਂ ਦੇ ਲੋਕ, ਜਿਨ੍ਹਾਂ ਦੇ ਤੀਹ ਕਰੋੜ ਤੋਂ ਵੱਧ ਦੀ ਗਿਣਤੀ ਹੈ, ਰਾਤ ਉਹਨਾਂ ਨੂੰ ਜਾਂ ਤਾਂ ਰੋਟੀ ਰਾਤ ਦੀ ਮਿਲਦੀ ਜਾਂ ਮਿਲਦੀ ਨਹੀਂ, ਬਹੁਤ ਸਾਰਿਆਂ ਕੋਲ ਘਰ ਨਹੀਂ ਹੈਗੇ। ਜਦੋਂ ਅਸੀਂ ਚਾਲਾਂ ਵੇਹਨੇ ਬੰਬੇ ਵਰਗੀਆਂ ਜਾਂ ਦਿੱਲੀ ਵਰਗੀਆਂ ਝੌਂਪੜੀਆਂ ਵੇਹਨੇ ਆ, ਤੇ ਉੱਥੇ ਜਿਹੜਾ ਲੋਕਾਂ ਦਾ ਰਹਿਣ ਆ, ਉਹ ਇੱਕ ਇੱਕ ਕਮਰੇ ਦੇ ਵਿੱਚ ਵੀਹ ਵੀਹ ਜੀ ਰਹਿ ਰਹੇ ਔਰ ਉਹਨਾਂ ਦੀ ਤੰਗੀ ਤੁਸੀਂ ਦੇਖੋ, ਉਹਨਾਂ ਦਾ ਰਹਿਣ ਸਹਿਣ ਦੇਖੋ ਔਰ ਆਪਦੇ ਖੁੱਲ੍ਹੇ ਮਾਹੌਲ ਨੂੰ ਵੇਖੋ, ਇਹ ਸੋਚੋ ਕਿ ਤੰਗੀ ਕਿੱਥੇ ਆ। ਕੋਈ ਜੀ ਜੀਵਨ ਸੰਘਰਸ਼ ਜਿਹੜਾ ਹੁੰਦਾ ਵਾ, ਇਸ ਤਰ੍ਹਾਂ ਹੀ ਚੱਲਦਾ ਵਾ। ਤੇ ਜਿੰਨਾ ਚਿਰ ਸਾਨੂੰ ਸੰਘਰਸ਼ ਨਾ ਮਿਲੂਗਾ, ਸਾਨੂੰ ਕਾਮਯਾਬੀ ਦਾ ਕੋਈ ਸਵਾਦ ਨਹੀਂ ਆਉਣਾ ਜ਼ਿੰਦਗੀ ਦੇ ਵਿੱਚ। ਬਹੁਤ ਸਾਰੇ ਰੋਣੇ ਰੋਇਆਂ, ਕੋਈ ਸਾਡੇ ਦੇ ਲੋਕ ਮਜ਼ਾਕ ਹੀ ਉਡਾਉਣਗੇ ਸਾਡਾ ਕਿ ਪਿੱਛੋਂ ਮੂੰਹ ਤੇ ਸੁਣਦੇ ਰਹਿਣਗੇ, ਬਾਅਦ ਚ ਤੁਹਾਡਾ ਪਿੱਠ ਪਿੱਛੇ ਮਜ਼ਾਕ ਉਡਾਉਣਗੇ। ਇਹ ਕਰਕੇ ਜਿਹੜਾ ਅੱਜ ਆ, ਅੱਜ ਦੇ ਵਿੱਚ ਜੀਣਾ ਸਿੱਖੋ। ਜੋ ਅਸੀਂ ਪਰੇਸ਼ਾਨੀਆਂ ਤੋਂ ਪਾ ਲਿਆ ਨਾ, ਜਿਹੜਾ ਸਾਡਾ ਨਿੱਤਰੀ ਸ਼ਰਾਬ ਵਾਂਗੂ ਅੱਜ ਦਾ ਅੱਜ ਦਾ ਸਾਡਾ ਸਰੂਰ ਆ, ਇਹਨੂੰ ਘੁੱਟ ਘੁੱਟ ਕਰਕੇ ਪੀਓ ਔਰ ਨਜ਼ਾਰੇ ਮਾਣੋ ਜ਼ਿੰਦਗੀ ਦੇ, ਕੁਦਰਤ ਦੇ ਗੁਣ ਗਾਓ। ਜ਼ਿੰਦਗੀ ਦੁਬਾਰਾ ਆਉਣੀ ਕਿਤੇ। ਦੋਸਤੋ, ਹੋਰ ਆ ਇੱਕ, ਅਸੀਂ ਆਂਹਦੇ ਆ ਵੀ ਮੈਂ ਫਲਾਨੇ ਬੰਦੇ ਨੂੰ ਪਿਆਰ ਕਰਦਾ, ਜਾਂ ਫਲਾਨੀ ਜਨਾਨੀ ਕਹਿੰਦੀ ਮੈਂ ਫਲਾਨੇ ਬੰਦੇ ਨੂੰ ਪਿਆਰ ਕਰਦਾ, ਜਾਂ ਆਪਦੇ ਮੁੰਡੇ ਨੂੰ ਪਿਆਰ ਕਰਦਾ, ਜਾਂ ਕੁੜੀ ਨੂੰ ਪਿਆਰ ਕਰਦਾ। ਇਹ ਪ੍ਰਭਾ ਪਿਆਰ ਦੀ ਚਲੋ ਕਰਨਾ ਚਾਹੀਦਾ, ਕਿਉਂਕਿ ਪਿਆਰ ਦੇ ਬਿਨਾਂ ਇਹ ਦੁਨੀਆ ਖੂਬਸੂਰਤ ਹੋ ਨਹੀਂ ਸਕਦੀ। ਪਰ ਅਸੀਂ ਪਿਆਰ ਦੇ ਨਾਮ ਦੇ ਉੱਤੇ ਹੱਕ ਜਤਾਉਣਾ ਸ਼ੁਰੂ ਕਰ ਦਿੰਦੇ ਹਰ ਕਿਸੇ ਤੇ। ਤੇ ਬਾਪ ਕਹਿੰਦਾ ਕਿ ਮੈਂ ਬੇਟੀ ਨੂੰ ਪਿਆਰ ਕਰਦਾ ਤੇ ਬੇਟੀ ਆਪਦਾ ਕੋਈ ਫੈਸਲਾ ਨਹੀਂ ਲੈ ਸਕਦੀ, ਮੇਰਾ ਹੱਕ ਆ ਉਹਦੇ ਤੇ, ਉਹਦੇ ਪਿਆਰ ਤੇ ਮੇਰਾ ਹੱਕ ਆ। ਇਸ ਤਰ੍ਹਾਂ ਹੀ ਮਾਂ ਬੇਟੇ ਤੇ ਆਪਦਾ ਹੱਕ ਜਤਾਉਣ ਲੱਗ ਪੈਂਦੀ, ਇਸ ਤਰ੍ਹਾਂ ਪ੍ਰੇਮੀ ਪ੍ਰੇਮਿਕਾ ਦੇ ਹੱਕ ਜਤਾਉਣ ਲੱਗ ਪੈਂਦਾ। ਔਰ ਅਸੀਂ ਪਿਆਰ ਤੋਂ ਦੂਰ ਚਲੇ ਜਾਂਦੇ ਹਾਂ ਤੇ ਸਾਨੂੰ ਇਹ ਪਤਾ ਹੀ ਨਹੀਂ ਲੱਗਦਾ ਕਿ ਕਦ ਸਾਡੇ ਦਿਮਾਗ ਦੇ ਵਿੱਚ ਇਹ ਹੱਕ ਵਾਲੀ ਚੀਜ਼ ਉੱਭਰ ਆਉਂਦੀ ਹੈ। ਕਿਉਂਕਿ ਇਨਸਾਨ ਜਿਹੜਾ ਸ਼ੁਰੂ ਤੋਂ ਹੀ ਉਹ ਹਰ ਚੀਜ਼ ਤੇ ਕਹਿੰਦਾ ਮੇਰਾ ਹੀ ਹੱਕ ਹੋਣਾ ਚਾਹੀਦਾ। ਜ਼ਮੀਨ ਆ, ਉਹਦੇ ਤੇ ਮੇਰਾ ਹੱਕ ਹੋਣਾ ਚਾਹੀਦਾ, ਘਰ ਆ, ਉਹਦੇ ਤੇ ਮੇਰਾ ਹੱਕ ਹੋਣਾ ਚਾਹੀਦਾ, ਪਰਿਵਾਰ ਆ, ਉੱਤੇ ਮੇਰਾ ਹੱਕ ਹੋਣਾ ਚਾਹੀਦਾ, ਦੇਸ਼ ਆ, ਉੱਤੇ ਮੇਰਾ ਹੱਕ ਹੋਣਾ ਚਾਹੀਦਾ। ਪਰ ਜਿੱਥੇ ਪ੍ਰੇਮ ਆ, ਉੱਥੇ ਹੱਕ ਨਹੀਂ ਹੁੰਦਾ। ਉੱਥੇ ਤੇ ਮਹਾਤਮਾ ਬੁੱਧ ਜੇ ਉਹਨਾਂ ਦੇ ਅਸੀਂ ਸੂਤਰ ਪੜ੍ਹਦੇ ਨੇ, ਇੱਕ ਗੱਲ ਉਹਨਾਂ ਦੀ ਬੜੀ ਪਿਆਰੀ ਆ। ਤੇ ਉਹ ਕਹਿੰਦੇ ਆ ਕਿ ਮਨ ਦੇ ਵਿੱਚ ਮੈਲ ਰੱਖ ਕੇ ਤੇ ਬਾਹਰੋਂ ਆਪਣਾ ਖੁਦ ਪ੍ਰਚਾਰ ਕਰਨਾ ਕਿ ਮੈਂ ਬੜਾ ਚੰਗਾ ਇਨਸਾਨ ਆ, ਮੈਂ ਬੜਾ ਲੋਕਾਂ ਦਾ ਸੋਚਦਾ, ਮੈਂ ਬੜਾ ਪਰਿਵਾਰ ਦਾ ਸੋਚਦਾ, ਭੈਣ ਭਰਾਵਾਂ ਦਾ ਸੋਚਦਾ, ਬੱਚਿਆਂ ਦਾ ਸੋਚਦਾ ਕਿ ਜੇ ਰਵੇ ਇਕੱਠੇ ਰਹਿਣ, ਉਹ ਕਰਨ, ਜੇ ਉਹ ਕਰਨ। ਜੇ ਇਹੋ ਜਿਹੀਆਂ ਗੱਲਾਂ ਬੰਦਾ ਆਪਣੇ ਅੰਦਰ ਮੈਲ ਰੱਖ ਕੇ ਕਰਦਾ ਤੇ ਉਹਦੀਆਂ ਇਹ ਗੱਲਾਂ ਇੱਕ ਚਿੱਕੜ ਦੇ ਉੱਤੇ ਰੰਗ ਜਿਸ ਤਰ੍ਹਾਂ ਬਖੇਰਿਆ ਹੁੰਦਾ, ਇਹਦੇ ਤੋਂ ਵੱਧ ਕੁਝ ਨਹੀਂ ਹੁੰਦੀਆਂ। ਉਹ ਇਸ ਗੱਲ ਦਾ ਉਹਨੂੰ ਵੀ ਪਤਾ ਹੁੰਦਾ। ਤੇ ਇਸ ਗੱਲ ਨੂੰ ਗੁਰੂ ਨਾਨਕ ਸਾਹਿਬ ਵੀ ਕਹਿੰਦੇ, ਗੱਲੀਂ ਅਸੀਂ ਚੰਗੀਆਂ ਅਚਾਰੀ ਬੁਰੀਆਂ, ਮਨਾਂ ਕਸੁੱਧਾਂ ਮਨੋਂ ਕਸੁੱਧਾਂ ਕਾਲੀਆਂ ਬਾਹਰ ਚਿੱਟਵੀਆਂ। ਇਹਨਾਂ ਦੇ ਲੋਕਾਂ ਦੇ ਕੱਪੜੇ ਹੀ ਚਿੱਟੇ ਹੁੰਦੇ ਆ, ਇਹਨਾਂ ਦਾ ਗੱਲਾਂ ਜਿਹੜੀਆਂ ਉਹ ਅਹ ਪਾਤਰ ਸਾਹਿਬ ਕਹਿੰਦੇ ਆ ਕਿ ਕੀ ਕੀ ਰੰਗ ਕੀ ਕੀ ਰੌਸ਼ਨੀ, ਹਾਏ ਉਸ ਦੀ ਗੱਲ ਤੇ ਕਿਰਦਾਰ ਵਿਚਲਾ ਫਾਸਲਾ। ਮੈਨੂੰ ਉਹ ਸ਼ੇਰ ਯਾਦ ਆ ਗਿਆ, ਉਹਨਾਂ ਦੀ ਇੱਕ ਗਜ਼ਲ ਬੜੀ ਪਿਆਰੀ ਸੀ। ਤੇ ਇਹ ਜਿਹੜੇ ਲੋਕ ਆ ਇਸ ਤਰ੍ਹਾਂ ਦੇ, ਇਹਨਾਂ ਤੋਂ ਵੀ ਥੋੜ੍ਹੀ ਜਿਹੀ ਘਰਾਂ ਪਰਿਵਾਰਾਂ ਦੀ ਦੂਰੀ ਬਣਵਾ ਕੇ ਰੱਖਣੀ ਚਾਹੀਦੀ ਆ, ਜਾਂ ਇਹਨਾਂ ਨੂੰ ਚਾਹੀਦਾ ਕਿ ਇਹ ਆਪਣੀਆਂ ਜਿਹੜੀਆਂ ਗੱਲਾਂ ਬਾਤਾਂ ਵਾ ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਆਪਣੀ ਜ਼ਿੰਦਗੀ ਦੇ ਸੱਚ ਨੂੰ ਲਿਆ ਸਕਣ, ਕਿਉਂਕਿ ਰੰਗਾਂ ਨੂੰ ਅਸੀਂ ਜਿਹੜਾ ਚਿੱਕੜ ਆ ਉਹਦੇ ਵਿੱਚ ਘੋਲ ਦਿਆਂਗੇ ਤੇ ਉਹ ਰੰਗਾਂ ਦੀ ਬੇਅਦਬੀ ਆ। ਹੂੰ। ਤੇ ਇਹ ਇਹ ਸਾਨੂੰ ਇਸ ਗੱਲ ਤੋਂ ਹੀ ਸੋਚ ਲੈਣਾ ਚਾਹੀਦਾ ਕਿ ਅਸੀਂ ਕਿੱਡਾ ਵੱਡਾ ਪਾਪ ਕਰਦੇ ਆ ਜਦੋਂ ਅਸੀਂ ਕਹਿੰਦੇ ਆ ਕਿ ਮੈਂ ਬੜਾ ਚੰਗਾ ਵਾਂ, ਮੈਂ ਬੜਾ ਚੰਗਾ ਵਾਂ, ਪਰ ਮਨ ਦੇ ਵਿੱਚ ਬਗਲ ਦੇ ਵਿੱਚ ਛੁਰੀ ਹੁੰਦੀ ਆ। ਦੋਸਤੋ, ਜੇ ਅਸੀਂ ਹਿਸਟਰੀ ਨੂੰ ਵੇਖਦੇ ਆ ਨਾ ਪਿੱਛੇ, ਮੈਂ ਹਿਸਟਰੀ ਦਾ ਸਟੂਡੈਂਟ ਆ, ਤੇ ਇਨਸਾਨ ਦੇ ਹੱਥ ਵੱਸ ਹੋਏ ਤੇ ਦੁਨੀਆ ਨੂੰ ਬੁੱਕਲ ਚ ਲੈਣ ਦੀ ਬੜੀ ਕੋਸ਼ਿਸ਼ ਕੀਤੀ। ਬੜੇ ਬੜੇ ਜਿਹੜੇ ਸੀ, ਅਹ ਚਾਹੇ ਉਹ ਚੰਗੇਜ਼ ਹੋਵੇ, ਚਾਹੇ ਉਹ ਹਿਟਲਰ ਹੋਵੇ, ਚਾਹੇ ਮੁਸੋਲੀਨੀ ਹੋਵੇ, ਚਾਹੇ ਉਹ ਸਿਕੰਦਰ ਹੋਵੇ, ਕੋਈ ਇੱਥੇ ਹਰ ਕਿਸੇ ਨੇ ਮਨੁੱਖਤਾ ਦਾ ਘਾਣ ਕਰਕੇ ਇਸ ਧਰਤੀ ਨੂੰ ਆਪਦਾ ਕਬਜ਼ੇ 'ਚ ਅਧਿਕਾਰ 'ਚ ਲੈਣ ਦੀ ਬੜੀ ਕੋਸ਼ਿਸ਼ ਕੀਤੀ ਆ, ਪਰ ਕਿਸੇ ਨੇ ਪਾਇਆ ਕੁਝ ਨਹੀਂ। ਸਾਨੂੰ ਇਹ ਸਾਡੇ ਜ਼ਿੰਦਗੀ ਦੇ ਸਬਕ ਨੇ ਜੇ ਅਸੀਂ ਇਹਨਾਂ ਤੋਂ ਸਿੱਖਣਾ ਹੋਵੇ। ਤੇ ਸਾਨੂੰ ਵੀ ਇਹ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਵਾ, ਜਿਹੜੀਆਂ ਛੋਟੇ ਛੋਟੇ ਅਧਿਕਾਰ ਆ, ਜਾਂ ਜਿਨ੍ਹਾਂ ਤੋਂ ਅਸੀਂ ਸੋਚਦੇ ਹਾਂ ਕਿ ਮੈਂ ਬੜੀ ਵੱਡੀ ਜੇ ਕਰ ਜੂੰਗਾ, ਮੈਂ ਉਹ ਕਰ ਜੂੰਗਾ, ਮੈਂ ਫਲਾਨ ਕਰ ਜੂੰਗਾ, ਮੈਂ ਪੈਸਾ ਬੜਾ ਕਮਾ ਲਿਆ, ਮੇਰੇ ਕੋਲ ਅਰਬਾਂ ਨੇ, ਮੇਰੇ ਕੋਲ ਖਰਬਾਂ ਨੇ, ਮੈਂ ਜੇ ਕਰ ਦੂੰਗਾ, ਇਹ ਸਭ ਮਨ ਦੇ ਵਹਿਮ ਆ। ਪਰ ਪਰਮਾਤਮਾ ਜਿਹੜਾ ਵਾ ਉਹ ਜੇ ਤੇ ਅਸੀਂ ਮੰਨਦੇ ਹਾਂ ਉਹਦੀ ਹੋਂਦ ਨੂੰ ਤੇ ਉਹ ਬੜਾ ਬੇਅੰਤ ਆ, ਉਹ ਪਾਰੰਪਾਰ, ਉਹਨੇ ਹਰ ਚੀਜ਼ ਦੀ ਜਿਹੜੀ ਰੂਪਰੇਖਾ ਉਹਨੇ ਬਣਾਈ ਆ। ਕਿਉਂਕਿ ਅਸੀਂ ਮਕਾਨ ਵੀ ਬਣਾਉਣਾ ਹੋਵੇ ਨਾ, ਅਸੀਂ ਇੱਕ ਖੁਰਾ ਵੀ ਬਣਾਉਣਾ ਹੋਵੇ ਤੇ ਉਹ ਗੁਣੀਏ 'ਚ ਨਾ ਹੋਵੇ ਤੇ ਉਹ ਸੋਹਣਾ ਨਹੀਂ ਲੱਗਦਾ। ਇਹ ਧਰਤੀ ਇੱਕ ਨਿਯਮ 'ਚ ਚੱਲ ਰਹੀ ਹੈ, ਇਹਦਾ ਇੱਕ ਗੁਣੀਆ ਵਾ। ਜੇ ਕੋਈ ਗ੍ਰਹਿ ਆ ਉਹ ਵੀ ਗ੍ਰੈਵਿਟੀ ਦੇ ਨਾਲ ਗ੍ਰੈਵ ਉਹਦੇ ਆਪਦੇ ਆਪਦੇ ਤਰੀਕੇ ਨਾਲ ਘੁੰਮ ਰਹੇ ਆ ਔਰ ਚੱਲ ਰਿਹਾ। ਇਹ ਸਾਰਾ ਸੰਸਾਰ ਜਿਹੜਾ ਵਾ ਉਹ ਇੱਕ ਨਿਯਮ 'ਚ ਚੱਲ ਰਿਹਾ, ਇੱਕ ਪੈਮਾਨੇ 'ਚ ਚੱਲ ਰਿਹਾ। ਕਰਕੇ ਸਾਨੂੰ ਬਹੁਤੀ ਚਿੰਤਾ ਨਹੀਂ ਕਰਨੀ ਚਾਹੀਦੀ। ਜਿਹੜਾ ਸਾਡਾ ਹਰ ਸਾਹ ਆ ਇਹਨੂੰ ਖੂਬਸੂਰਤੀ ਨਾਲ ਜੀਓ ਔਰ ਨਜ਼ਾਰੇ ਲਓ ਆਪਦੇ। ਦੋਸਤੋ, ਕੋਈ ਲੋਕ ਸਾਡੇ ਨਾਲ ਹੀ ਵਿਚਰਦੇ ਆ, ਸਾਡੇ ਨਾਲ ਹੀ ਰਹਿੰਦੇ ਆ, ਉਹ ਘਰਾਂ 'ਚ ਵੀ ਹੁੰਦੇ ਆ, ਪਰਿਵਾਰਾਂ 'ਚ ਵੀ ਹੁੰਦੇ ਆ, ਦੋਸਤਾਂ ਦੇ ਰੂਪਾਂ ਰੂਪ 'ਚ ਵੀ ਹੁੰਦੇ ਆ ਤੇ ਸਾਡੇ ਕੰਮ ਕਰਨ ਵਾਲੀ ਜਗ੍ਹਾ 'ਚ ਵੀ ਹੁੰਦੇ ਆ। ਔਰ ਉਹ ਬੜੇ ਮੂੰਹੋਂ ਠਗਣੇ ਜਿਹੇ ਹੁੰਦੇ ਆ, ਮਤਲਬ ਤੁਹਾਡੇ ਮੂੰਹ ਤੇ ਕੁਝ ਗੱਲਾਂ ਕਰਨਗੇ, ਪਿੱਠ ਪਿੱਛੇ ਕੁਝ ਗੱਲਾਂ ਕਰਨਗੇ। ਤੇ ਇਹ ਉਹਨਾਂ ਦੀ ਇੱਕ ਆਦਤ ਬਣ ਗਈ ਹੁੰਦੀ ਆ ਵੀ ਹਰ ਚੀਜ਼ ਦੇ ਵਿੱਚ ਉਹਨਾਂ ਨੇ ਉਂਗਲ ਕਰਨੀ ਹੁੰਦੀ ਆ, ਹਰ ਚੀਜ਼ ਨੂੰ ਇਹ ਜਾਣਨਾ ਹੁੰਦਾ ਵੀ ਕੌਣ ਕਿਸੇ ਦੇ ਘਰ ਆਇਆ, ਕੌਣ ਪ੍ਰਾਹੁਣਾ ਆਇਆ, ਕੌਣ ਗਿਆ ਵਾ, ਕਿਹਦੀ ਮਾਂ ਕਿੱਥੋਂ ਆਈ ਆ, ਕਿਹਦੀ ਜਨਾਨੀ ਨੇ ਕਿਹੜਾ ਸੂਟ ਲਿਆਂਦਾ ਹੈ, ਕਿਹਦੇ ਪਰਿਵਾਰ 'ਚ ਕਿਸੇ ਕੁੜੀ ਦਾ ਰਿਸ਼ਤਾ ਹੋ ਰਿਹਾ, ਕਿਹੜੇ ਮੁੰਡੇ ਦਾ ਹੋ ਰਿਹਾ। ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨਾ, ਇਹਨਾਂ 'ਚੋਂ ਉਹਨਾਂ ਨੂੰ ਹਾਸਲ ਕੁਝ ਨਹੀਂ ਹੁੰਦਾ, ਸਿਰਫ ਇੱਕ ਸਵਾਦ ਹੁੰਦਾ, ਇੱਕ ਚਸਕਾ ਹੁੰਦਾ। ਤੇ ਜਿਸ ਤਰ੍ਹਾਂ ਪਾਕਿਸਤਾਨ ਦੇ ਵਿੱਚ ਕਹਿੰਦੇ ਕਿ ਚੱਸ, ਅਸੀਂ ਉਹਨੂੰ ਚਸਕਾ ਸ਼ਬਦ ਕਹਿੰਦੇ, ਮਜ਼ਾ ਕਹਿੰਦੇ, ਉਹ ਚੱਸ ਕਹਿੰਦੇ ਆ। ਤੇ ਉਹਨਾਂ ਨੂੰ ਚੱਸ ਨਹੀਂ ਆਉਂਦੀ ਜਿੰਨਾ ਚਿਰ ਇਹ ਕੰਮ ਨਾ ਕਰ ਲੈਣ। ਤੇ ਆਪਦੀ ਚੱਸ ਦੀ ਖਾਤਰ ਉਹ ਕਈ ਵਾਰੀ ਬਹੁਤ ਸਾਰੇ ਵਿਗਾੜ ਵੀ ਪੈਦਾ ਕਰ ਦਿੰਦੇ ਆ।
ਇਹ ਕਰਕੇ ਸਾਨੂੰ ਸਿੱਖਣ ਦੀ ਲੋੜ ਆ, ਜਿਹੜੀਆਂ ਸਾਡੇ ਅੰਦਰ ਦੀਆਂ ਬੁਰਾਈਆਂ ਗੁਰੂ ਸਾਹਿਬਾਂ ਨੇ ਪੰਜ ਵਿਕਾਰ ਸਾਡੇ ਜਿਹੜੇ ਗਿਣਾਏ ਆ, ਤੇ ਅਸੀਂ ਉਹਨਾਂ ਤੇ ਕਾਬੂ ਪਾਉਣਾ ਹੁੰਦਾ, ਪਰ ਅਸੀਂ ਪਾ ਨਹੀਂ ਸਕਦੇ। ਤੇ ਅਸੀਂ ਆਦਤਾਂ ਤੋਂ ਮਜਬੂਰ ਹੁੰਦੇ ਜਾਂਦੇ, ਜਿਹੜੀ ਜਿਹੜੀ ਆਦਤ ਸਾਡੀ ਬਣਦੀ ਜਾਂਦੀ ਆ ਉਹ ਪੱਕਦੀ ਜਾਂਦੀ ਆ, ਫਿਰ ਅਸੀਂ ਉਹਨੂੰ ਚੀਜ਼ਾਂ ਦਾ ਸਾਨੂੰ ਉਹਨਾਂ 'ਚ ਜਦੋਂ ਸਵਾਦ ਆਉਣ ਲੱਗਦਾ, ਫਿਰ ਅਸੀਂ ਇਹ ਨਹੀਂ ਸੋਚਦੇ ਵੀ ਕਿਸੇ ਦਾ ਇਹਦੇ 'ਚ ਨੁਕਸਾਨ ਵੀ ਹੋ ਸਕਦਾ। ਔਰ ਐਂਡ ਦੀ ਬਾਕੀ ਨੁਕਸਾਨ ਕਿਸੇ ਦਾ ਕੀ ਹੋਣਾ, ਸਾਡਾ ਆਪਦਾ ਹੀ ਹੁੰਦਾ। ਬਹੁਤਾ ਕਰਕੇ ਸਾਡੀ ਜ਼ਮੀਰ ਦਾ ਜਿਹੜਾ ਬੋਝ ਆ ਉਹ ਝੱਲਣੋਂ ਉਹ ਇੱਕ ਟਾਈਮ ਇਨਕਾਰੀ ਕਰ ਜਾਂਦੀ ਆ। ਤੇ ਆਦਤਾਂ ਜਿਹੜੀਆਂ ਉਹ ਇਸੇ ਖੂਬਸੂਰਤੀ ਨਾਲ ਚੱਲਦੀਆਂ ਰਹਿੰਦੀਆਂ, ਪਰ ਸਰੀਰ ਆ ਜਿਹੜਾ ਉਹ ਸਹੀ ਸਹੀ ਢਲਦਾ ਜਾਂਦਾ ਔਰ ਐਂਡ ਦੀ ਬਾਕੀ ਸਵਾਏ ਰਸਵਾਈਆਂ ਤੋਂ ਪੱਲੇ ਕੁਝ ਨਹੀਂ ਪੈਂਦਾ। ਔਰ ਫਿਰ ਜਦੋਂ ਸਾਡਾ ਅੰਤ ਦਾ ਟਾਈਮ ਹੁੰਦਾ, ਫਿਰ ਅਸੀਂ ਸੋਚਦੇ ਹਾਂ ਕਿ ਯਾਰ ਇਹ ਕੀ ਹੋ ਗਿਆ, ਮੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਫਿਰ ਅਸੀਂ ਬੱਚਿਆਂ ਨੂੰ ਕੋਲ ਬੁਲਾ ਕੇ ਬਿਠਾਉਣਾ ਚਾਹੁੰਦੇ, ਉਹਨਾਂ ਨੂੰ ਦੱਸਣਾ ਚਾਹੁੰਦੇ ਵੀ ਅਸੀਂ ਆਹ ਫਲਾਣ ਕੀਤੀ, ਆਹ ਨਾ ਕਰਿਓ, ਆਹ ਨਾ ਕਰਿਓ, ਪਰ ਪੱਥੋਂ ਡੋਰ ਨਿਕਲ ਜਾਂਦੀ ਆ। ਇਸ ਕਰਕੇ ਸਾਨੂੰ ਬਹੁਤ ਕੁਝ ਆ ਜਿਹਦੇ ਨਾਲ ਰਹਿੰਦੇ ਆ, ਤੇ ਇਹ ਕੋਈ ਸੱਚੀ ਗੱਲ ਆ ਤੇ ਉਹਨੂੰ ਕਹਿ ਦਿਆ ਕਰੋ ਵੀ ਤੇਰਾ ਆਹ ਕੰਮ ਨਹੀਂ ਚੰਗਾ ਤੇ ਆਹ ਤੈਨੂੰ ਮੈਨੂੰ ਕੋਈ ਇੱਕ ਗੁੱਸੇ ਹੋਊਗਾ, ਦਸ ਦਿਨ ਗੁੱਸੇ ਹੋ ਜਾਊਗਾ, ਮਹੀਨਾ ਗੁੱਸੇ ਹੋ ਜਾਊਗਾ, ਘੱਟੋ ਘੱਟ ਉਹਨੂੰ ਇਹ ਤੇ ਪਤਾ ਲੱਗ ਜੂ ਵੀ ਮੈਂ ਕਿੱਥੇ ਖੜਾ ਸੀ। ਪਰ ਝੂਠੀ ਤਾਰੀਫ, ਝੂਠੀਆਂ ਜਿਹੜੀਆਂ ਸਲਾਹਾਂ, ਝੂਠੀ ਜਿਹੜੀ ਪ੍ਰਸ਼ੰਸਾ, ਚਾਪਲੂਸੀ, ਇਹ ਇੱਕ ਦਿਨ ਲੈ ਕੇ ਬਹਿ ਜਾਂਦੀ ਸਾਰਿਆਂ ਨੂੰ, ਕਰਨ ਵਾਲੇ ਨੂੰ ਵੀ ਤੇ ਸੁਣਨ ਵਾਲੇ ਨੂੰ ਵੀ। ਜ਼ਿੰਦਗੀ ਦੇ ਉਤਰਾਅ ਚੜ੍ਹਾਅ ਜਿਹੜੇ ਮੈਂ ਵੇਖੇ ਆ, ਉਹਨਾਂ 'ਚੋਂ ਮੈਂ ਇਹੀ ਸਿੱਖਿਆ ਕਿ ਜੇ ਤੁਸੀਂ ਹਾਰ ਮੰਨ ਲਈ ਤੇ ਮੰਨ ਲਈ, ਕਹਿੰਦੇ ਘੋੜਾ ਬਹਿ ਗਿਆ ਬਹਿ ਗਿਆ। ਇਸ ਤਰ੍ਹਾਂ ਹੀ ਇਨਸਾਨ ਆ, ਇਹਦਾ ਨਾਂ ਵੀ ਸਾਡੀ ਜ਼ਿੰਦਗੀ ਦਾ ਜਿਹੜਾ ਵਾ ਉਹ ਸੰਘਰਸ਼ ਦਾ ਹੀ ਨਾਮ ਆ। ਇਹ ਸੰਘਰਸ਼ ਸਾਡੇ ਆਖਰੀ ਸਾਹਾਂ ਤੱਕ ਚੱਲਦਾ ਹੀ ਰਹਿਣਾ। ਇਹ ਸੰਘਰਸ਼ ਕੋਈ ਅਸੀਂ ਜੰਗ ਨਹੀਂ ਜਿੱਤਣੀ ਹੁੰਦੀ, ਇਹ ਥੋੜ੍ਹਾ ਥੋੜ੍ਹਾ ਜਿਹਾ ਸਾਡੀਆਂ ਉਹੀ ਚੀਜ਼ਾਂ ਹੁੰਦੀਆਂ ਜਿਹੜੇ ਸਾਡੇ ਆਪਦੇ ਆਲੇ ਦੁਆਲੇ ਦੀਆਂ, ਅਸੀਂ ਉਹਨੂੰ ਸਵਾਰ ਕੇ ਰੱਖਣਾ ਹੁੰਦਾ। ਔਰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਕਿ ਸੁਣੀ ਸੁਣਾਈ ਗੱਲ ਤੇ ਵਿਸ਼ਵਾਸ ਕਰਨਾ ਜਿਹੜਾ ਵਾ, ਜਾਂ ਕੰਨਾਂ ਦਾ ਕੱਚਾ ਹੋਣਾ, ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਇਹ ਸਾਨੂੰ ਲੈ ਕੇ ਬਹਿ ਜਾਂਦੀਆਂ ਦੁਨੀਆ ਦੇ ਵਿੱਚ, ਤੇ ਕਿ ਘਰਾਂ ਪਰਿਵਾਰਾਂ 'ਚ ਕੋਈ ਸੁੱਖ ਸ਼ਾਂਤੀ ਇਹ ਪੈਦਾ ਹੋਣ ਨਹੀਂ ਦਿੰਦੀਆਂ। ਇਹ ਕਰਕੇ ਬਹੁਤ ਸਾਰੀਆਂ ਚੀਜ਼ਾਂ ਵਾ, ਤੇ ਸਾਡਾ ਆਖਰੀ ਵਿਕਲਪ ਜਿਹੜਾ ਹੁੰਦਾ ਉਹ ਇਹੋ ਹੀ ਹੁੰਦਾ ਕਿ ਸਾਡੀ ਜਿੱਤ ਹੀ ਹੁੰਦੀ ਹੈ। ਔਰ ਇਸ ਜਿੱਤ ਵਾਸਤੇ ਸਾਨੂੰ ਹਰ ਹੀਲੇ ਆਪਦੀ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ, ਕਿਉਂਕਿ ਜਿਹੜੀ ਸਾਡੀ ਜਿੱਤ ਹੁੰਦੀ ਆ ਨਾ, ਇਹਦੇ ਪਿੱਛੇ ਅਸੀਂ ਇਹ ਕਹੀਏ ਕਿ ਅਸੀਂ ਬੜੀ ਸੌਖੀ ਹਾਸਲ ਕਰ ਲਈ ਆ, ਸੌਖੀ ਜਿੱਤ ਦਾ ਕੋਈ ਮਤਲਬ ਨਹੀਂ ਹੁੰਦਾ। ਜਿਹਨੇ ਹਜ਼ਾਰਾਂ ਹਾਰਾਂ ਵੇਖੀਆਂ ਤੇ ਫਿਰ ਜਿੱਤਿਆ ਨਾ, ਉਸ ਬੰਦੇ ਦਾ ਜਿਹੜਾ ਜੀਵਨ ਦਾ ਸਹੀ ਸਵਾਦ ਉਹ ਕੁਝ ਹੋਰ ਹੀ ਹੁੰਦਾ, ਔਰ ਉਹਦਾ ਲੀਡ ਕਰਨ ਦਾ ਤਰੀਕਾ ਜਿਹੜਾ ਹੁੰਦਾ ਉਹ ਇੱਕ ਨਿਕਲਿਆ ਹੁੰਦਾ ਉਹਦੀ ਜਿਹੜੀ ਮਿਹਨਤ ਆ ਉਹਦੇ ਵਿੱਚੋਂ। ਤੇ ਜਿਹੜਾ ਕੁਝ ਵੀ ਸਾਨੂੰ ਸੌਖਾ ਹਾਸਲ ਹੋ ਜਾਂਦਾ ਨਾ, ਉਹ ਸਾਨੂੰ ਬਰਬਾਦੀ ਵੱਲ ਵੀ ਲੈ ਜਾਂਦਾ। ਤੇ ਤਪੋ ਰਾਜ ਰਾਜੋ ਨਰਕ, ਇਹ ਵੀ ਚੀਜ਼ ਹੋ ਜਾਂਦੀ ਕਿਸੇ ਵੇਲੇ ਸਥਿਤੀ। ਦੋਸਤੋ, ਇਹ ਮੇਰੀਆਂ ਗੱਲਾਂ ਜਿਹੜੀਆਂ ਛੋਟੀਆਂ ਛੋਟੀਆਂ ਮੈਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਕਰਦਾ। ਤੇ ਸਵੇਰ ਦਾ ਸਮਾਂ ਵਾ, ਮੈਂ ਆਪਣੇ ਟਿਊਬਵੈੱਲ ਤੇ ਬੈਠਾ ਸੀ ਇਹ, ਤੇ ਉੱਥੇ ਮੈਂ ਆ ਬਹਿ ਕੇ ਆ ਵੇਖੋ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਜੇ ਮਾਹੌਲ। ਗੱਲਾਂ ਲਗਭਗ ਮੇਰੀਆਂ ਉਹੀ ਹੁੰਦੀਆਂ, ਥੋੜ੍ਹਾ ਬਹੁਤਾ ਉਹਨਾਂ ਦਾ ਫਰਕ ਹੁੰਦਾ ਇੱਧਰ ਉੱਧਰ ਦਾ। ਤਾਂ ਮੈਂ ਤੁਹਾਡੇ ਨਾਲ ਸਵੇਰ ਦੀ ਸਾਂਝ ਪਾ ਲੈਣਾ। ਤੇ ਮੇਰੀ ਇਹ ਗੱਲਾਂ ਜੇ ਤੁਹਾਨੂੰ ਚੰਗੀਆਂ ਲੱਗਣ ਤੇ ਇਹਨਾਂ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਹੋਰ ਸਾਂਝ ਪਾਉਂਦਾ ਰਹਿ ਸਕਾਂ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।